ਦੇਖ ਰਹੇ ਹੋ ਇਹ ਸਾਰਾ ਨਜ਼ਾਰਾ। ਇਸ ਵੇਲੇ ਅਸੀਂ ਭਗਵਤੀ ਨਗਰ ਦੇ ਪੁਲ ਦੇ ਕੋਲ ਖੜੇ ਹਾਂ ਔਰ ਮਾਹੌਲ ਇਸ ਵੇਲੇ ਇਸ ਤਰ੍ਹਾਂ ਦਾ ਹੈ ਕਿ ਜਿਸ ਤਰ੍ਹਾਂ ਇਹ ਕਹਿ ਰਹੇ ਸੀ ਕਿ ਅਸੀਂ ਪਟਾਕੇ ਨਹੀਂ ਮਾਰਦੇ, ਲੇਕਿਨ ਫਿਰ ਪਟਾਕੇ ਮਾਰੇ ਜਾ ਰਹੇ ਆ। ਇਹ ਉਹ ਨੌਜਵਾਨ ਨੇ ਜਿਹੜੇ ਇਸ ਵੇਲੇ ਪਟਾਕੇ ਮਾਰ ਰਹੇ ਆ ਔਰ ਤੁਸੀਂ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇਹ ਪਟਾਕੇ ਮਾਰਨ ਡਿਆ, ਜਿਹੜਾ ਕਿ ਇਹ ਬੜਾ ਦਾਅਵਾ ਕੀਤਾ ਜਾ ਰਿਹਾ ਸੀ ਕਿ ਸਾਡੇ ਨਾਲ ਕੋਈ ਵੀ ਸ਼ਰਾਰਤੀ ਬੰਦਾ ਨਹੀਂ ਹੈ, ਪਰ ਇਹ ਸ਼ਰਾਰਤੀ ਬੰਦੇ ਨਹੀਂ ਤਾਂ ਕੌਣ ਹਨ? ਇਹ ਦੇਖਣ ਵਾਲੀ ਗੱਲ ਹੋਵੇਗੀ।
ਪ੍ਰਸ਼ਾਸਨ ਦੱਸ ਸਕਦਾ ਕਿਉਂ ਫੜਿਆ ਗਿਆ?
ਤੇ ਜਿਹੜਾ ਉੱਥੇ ਗੁਰਦੁਆਰੇ ਦੇ ਵਿੱਚ ਪ੍ਰੋਗਰਾਮ ਚੱਲਣ ਡਏ ਸੀ, ਤੁਹਾਨੂੰ ਨੌਜਵਾਨਾਂ ਨੇ ਕਿਹਾ ਕਿ ਭਾਈ ਇੱਥੇ ਪਟਾਕੇ ਨਾ ਪਾਓ, ਇੱਥੇ ਸਪੀਕਰ ਆਸਤੇ ਕਰ ਲਓ, ਕਿਉਂ ਨਹੀਂ ਕੀਤੇ ਗਏ?
ਭਾਜੀ, ਉਹ ਇੱਕ ਛੋਟੀ ਜੀ ਗੱਲ ਨੂੰ ਬੇਵਜ੍ਹਾ ਤੂਲ ਦੇ ਕੇ ਵਧਾਇਆ ਗਿਆ।
ਮਤਲਬ ਸ਼ਰਾਬ ਪੀ ਕੇ ਰੈਲੀ 'ਚ ਸ਼ਾਮਲ ਹੋਣਾ ਛੋਟੀ ਗੱਲ ਆ?
ਭਾਜੀ, ਕਿਸੇ ਨੇ ਨਹੀਂ ਸ਼ਰਾਬ ਪੀਤੀ।
ਜਿਨ੍ਹਾਂ ਦੇ ਉੱਥੇ ਹੱਥੋਂ ਪਾਈ ਹੋਈ ਆ, ਉਹਨਾਂ ਨੇ ਸ਼ਰਾਬਾਂ ਪੀਤੀਆਂ ਸੀਗੀਆਂ।
ਤੁਸੀਂ ਦੱਸੋ। ਮੈਂ ਕਿਹਾ ਤੁਸੀਂ ਦੱਸੋ ਕਿਨੇ ਤੁਸੀਂ ਦੇਖਿਆ ਕਿਸੇ ਨੂੰ ਸ਼ਰਾਬ?
ਜੇ ਤੁਸੀਂ ਕਹਿੰਦੇ ਜੇ ਤੁਹਾਡੇ ਕੋਲੇ ਵੀਡੀਓ, ਜੇ ਇਧਰੋਂ ਵੀ ਵੀਡੀਓ ਨਿਕਲ ਜਾਏ ਫੇਰ।
ਮੈਂ ਕਿਹਾ ਤੁਸੀਂ ਦਿਖਾਓ।
देखो, मैंने इनको कहा, इन लोगों को, मैं अभी आया थोड़ी देर पहले, आधा घंटा पहले मैं आया, मैंने कहा जो भी आपका कोई मसला है वहाँ पुलिस अफसर हमारे हैं मौके पर, वो देख रहे हैं और जो भी कोई उसमें इन्वॉल्व होगा उसको वेरीफाई किया जाएगा और अकॉर्डिंगली आपको हम मसले को सॉर्ट आउट करेंगे।
ਸਾਂਝ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਮੈਂ ਖੜਾ ਹਾਂ ਭਗਵਤੀ ਨਗਰ ਪੁਲ, ਚੌਥੇ ਪੁਲ ਦੇ ਪਾਰਲੇ ਪਾਸੇ ਭਗਵਤੀ ਨਗਰ ਏਰੀਆ ਦੇ ਵਿੱਚ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਦੀ ਮੂਰਤੀ ਲੱਗੀ ਸੀ। ਉਸੇ ਇਲਾਕੇ ਦੇ ਵਿੱਚ ਇਸ ਵੇਲੇ ਯੁਵਾ ਜਾਟ ਸਭਾ ਜਿਹੜੀ ਹੈ ਉਹ ਰੈਲੀ ਲੈ ਕੇ ਪਹੁੰਚੀ ਸੀ, ਪਿੱਛੇ ਹੁੜਦੰਗ ਮਚਾਉਂਦੇ ਆਏ ਸੀ। ਆਓ ਤੁਹਾਨੂੰ ਦੱਸਦੇ ਹਾਂ ਕਿ ਲਾਈਵ ਤਸਵੀਰਾਂ ਇਸ ਵੇਲੇ ਇੱਥੇ ਕੀ ਚੱਲ ਰਿਹਾ ਹੈ, ਕਿਸ ਤਰ੍ਹਾਂ ਚੱਲ ਰਿਹਾ ਹੈ, ਤੁਹਾਨੂੰ ਸਾਰੀ ਗੱਲਬਾਤ ਦਿਖਾਉਂਦੇ ਹਾਂ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਕਿ ਪਿੱਛੇ ਬਿਨਾਂ ਨੰਬਰ ਪਲੇਟ ਦੇ ਮੋਟਰਸਾਈਕਲ ਅਤੇ ਬੰਬ ਪਟਾਕੇ ਅਤੇ ਸ਼ਰਾਬਾਂ ਪੀ ਕੇ ਆ ਰਹੇ ਸੀ। ਆਓ ਦੇਖਦੇ ਹਾਂ। ਦੇਖ ਰਹੇ ਹੋ ਇਹ ਸਾਰਾ ਨਜ਼ਾਰਾ। ਇਸ ਵੇਲੇ ਅਸੀਂ ਭਗਵਤੀ ਨਗਰ ਦੇ ਪੁਲ ਦੇ ਕੋਲ ਖੜੇ ਹਾਂ ਔਰ ਮਾਹੌਲ ਇਸ ਵੇਲੇ ਇਸ ਤਰ੍ਹਾਂ ਦਾ ਹੈ ਕਿ ਜਿਸ ਤਰ੍ਹਾਂ ਇਹ ਕਹਿ ਰਹੇ ਸੀ ਕਿ ਅਸੀਂ ਪਟਾਕੇ ਨਹੀਂ ਮਾਰਦੇ, ਲੇਕਿਨ ਫਿਰ ਪਟਾਕੇ ਮਾਰੇ ਜਾ ਰਹੇ ਆ। ਇਹ ਉਹ ਨੌਜਵਾਨ ਨੇ ਜਿਹੜੇ ਇਸ ਵੇਲੇ ਪਟਾਕੇ ਮਾਰ ਰਹੇ ਆ ਔਰ ਤੁਸੀਂ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇਹ ਪਟਾਕੇ ਮਾਰਨ ਡਿਆ, ਜਿਹੜਾ ਕਿ ਇਹ ਬੜਾ ਦਾਅਵਾ ਕੀਤਾ ਜਾ ਰਿਹਾ ਸੀ ਕਿ ਸਾਡੇ ਨਾਲ ਕੋਈ ਵੀ ਸ਼ਰਾਰਤੀ ਬੰਦਾ ਨਹੀਂ ਹੈ, ਪਰ ਇਹ ਸ਼ਰਾਰਤੀ ਬੰਦੇ ਨਹੀਂ ਤਾਂ ਕੌਣ ਹਨ? ਇਹ ਦੇਖਣ ਵਾਲੀ ਗੱਲ ਹੋਵੇਗੀ।
कम से कम हमें 5 मिनट 5 मिनट बोल के हमें सुबह 11 बजे से हमें ब्लैकमेल कर रहे हैं।
अरे ये चीज बताइए, अरे सुन लीजिए, सुन लीजिए, सुन लीजिए, सुन लीजिए, अरे सुन लीजिए, आप वहाँ मौजूद नहीं थे जब ये हुआ, हम भी वहाँ मौजूद नहीं थे जब हुआ, लेकिन हम बात स्टेशन देखा है।
सर, बात हमारी प्रेसिडेंट की है।
बातचीत लड़ाई में कैसे बदली, कैसे आखिरकार क्या ऐसे नौबत आ गई?
हमारी सर, मेरी बात सुनो, हम वहाँ पे नहीं थे। जहाँ तक हमारे लड़कों को मारा, उनका कोई जख्मी नहीं हुआ। गाड़ियाँ हमारी टूटी, हमारे लड़कों को मारा, उनका खून निकला, उनका कैसे निकल गया?
हमारी टूटी वो बाइक देखो, गाड़ियां स्कॉर्पियो बोलेरो टूटी हुई है, ट्रैक्टर टूटे हुए सर।
हम खाली यही मीडिया के थ्रू बोलना चाहते हैं, 15 मिनट दिए हमने पुलिस को, 15 मिनट में अगर हमारे प्रेसिडेंट यहाँ पे नहीं मिले, हम पूरा पिकअप चौक बंद।
हमारे अमनदीप सिंह को पर बिक्का भाई अभी हमें चाहिए।
15 मिनट।
और नहीं तो जम्मू जाम होगा पुल।
हमें सुबह से बोला जा रहा है, सुबह से बोला जा रहा है इंक्वायरी, इंक्वायरी, इंक्वायरी। हम सुबह सुबह 10 बजे से यहाँ।
युवा जाट सभा जिंदाबाद! युवा जाट सभा जिंदाबाद! युवा जाट सभा जिंदाबाद! युवा जाट सभा जिंदाबाद!
आगे जट्ट! आगे जट्ट! आगे जट्ट!
ਕੀ ਨਾਮ ਹੈ ਸਰ ਤੁਹਾਡਾ?
ਕੁਲਜੀਤ ਸਿੰਘ ਧਾਮੀ।
ਧਾਮੀ ਸਾਹਿਬ, ਤੁਸੀਂ ਦੇਖ ਰਹੇ ਹੋ ਕਿ ਸਵੇਰੇ ਜਿਹੜਾ ਕੋਈ ਹੰਗਾਮਾ ਹੋਇਆ ਗੋਲ ਗੁਜਰਾਲ ਕੈਂਪ ਵਿਖੇ, ਉਹਦਾ ਕੀ ਕੀ ਕਾਰਨ ਬਣਿਆ?
ਭਾਜੀ ਦੇਖੋ, ਜਿੱਦਾਂ ਬੱਚੇ ਉੱਥੋਂ ਗੁਰਦੁਆਰੇ ਦੇ ਮੋਹਰਿਓਂ ਨਿਕਲ ਰਹੇ ਸੀ, ਹੋ ਸਕਦਾ ਕਿਸੇ ਨੇ ਪਟਾਕਾ ਚਲਾਤਾ ਹੋਵੇ, ਠੀਕ ਆ, ਉਹ ਵੀ ਆਪਣੇ ਭਰਾ ਸੀ, ਪਰ ਉਹਨੂੰ ਮਸਲੇ ਨੂੰ ਜਾਣ ਬੁੱਝ ਕੇ ਵਧਾਇਆ ਗਿਆ। ਉੱਥੇ ਪ੍ਰਧਾਨ ਦੇ ਨਾਲ ਕੁੱਟਮਾਰ ਕੀਤੀ ਗਈ, ਉਹਦੀ ਪੱਗ ਲਾਹੀ ਗਈ, ਉਹਦੀ ਵੀਡੀਓ ਆ ਗਈ ਆ, ਤੁਹਾਨੂੰ ਵੀਡੀਓ ਵੀ ਅਸੀਂ ਦਿਖਾ ਸਕਦੇ।
ਤੁਸੀਂ ਸਾਨੂੰ ਉਹਦੀ ਵੀਡੀਓ ਦਿਖਾਓ, ਲੇਕਿਨ ਤੁਸੀਂ ਇਹ ਜਿਹੜਾ ਸਾਰਾ ਜਿਹੜੀ ਆਪਣੀ ਜਾਟ ਸਭਾ ਦਾ ਕਰ ਰਹੇ ਹੋ ਤੁਸੀਂ, ਇਹ ਸਾਰਾ ਪਰਮਿਸ਼ਨ ਦੇ ਨਾਲ ਹੈ ਜਾਂ ਇਦਾਂ ਹੀ ਹੈ?
ਬਿਲਕੁਲ ਪਰਮਿਸ਼ਨ ਦੇ ਨਾਲ ਆ ਜੀ, ਪੁਲਿਸ ਪ੍ਰਸ਼ਾਸਨ ਤੋਂ ਪਰਮਿਸ਼ਨ ਆ। ਤੈਅ ਰੂਟ ਦੇ ਉੱਤੇ ਅਸੀਂ ਚਾਹੁੰਦੇ ਆ ਕਿ ਸਾਨੂੰ ਰੈਲੀ ਕੱਢਣ ਦੀ ਇਜਾਜ਼ਤ ਦਿੱਤੀ ਜਾਵੇ।
ਤੇ ਤੁਹਾਨੂੰ ਪਤਾ ਸੀਗਾ ਕਿ ਅੱਜ ਵਿਸਾਖੀ ਦਾ ਦਿਹਾੜਾ ਤੇ ਅੱਜ ਗੁਰਦੁਆਰਿਆਂ ਦੇ ਵਿੱਚ ਪ੍ਰੋਗਰਾਮ ਚੱਲ ਰਹੇ ਆ, ਤੇ ਉਹਦੇ ਬਾਹਰ ਪਟਾਕੇ ਮਾਰਨ ਦੀ ਲੋੜ ਕੀ ਪੈ ਗਈ ਨੌਜਵਾਨਾਂ ਨੂੰ?
ਭਾਜੀ, ਉਹ ਕੋਈ ਜਾਣ ਬੁੱਝ ਕੇ ਨਹੀਂ ਮਾਰੇ ਹੋ।
ਜੀ, ਮੈਂ ਹੁਣ ਵੀ ਦੇਖ ਰਿਹਾ ਸੀ ਬਗੈਰ ਨੰਬਰ ਦੇ ਮੋਟਰਸਾਈਕਲ ਨਾਲ ਚੱਲ ਰਿਹਾ, ਉਹਦੇ ਬਾਰੇ ਕੀ ਕਹੋਗੇ?
ਭਾਜੀ, ਜੇ ਕੋਈ ਚੱਲ ਰਿਹਾ ਤਾਂ ਪੁਲਿਸ ਪ੍ਰਸ਼ਾਸਨ ਉਹਦੇ ਤੇ ਕਾਰਵਾਈ ਕਰ ਲੈ।
ਤੇ ਤੁਹਾਡੀ ਆਪਣੀ ਜਿਹੜੀ ਜਥੇਬੰਦੀ ਆ, ਉਹਦੀ ਕੀ ਆਪਣਾ ਹੈਗੀ ਹੈ, ਇੱਥੇ ਕਿੱਦਾਂ ਰੋਕਦੇ ਆ ਆਪਣੇ ਬੰਦੇ ਨੂੰ, ਜਿਹੜਾ ਮਰਜ਼ੀ ਵਿੱਚ ਵੜ ਜਾਏ?
ਮੈਂ ਤੁਹਾਨੂੰ ਦੱਸਦਾ, ਜਥੇਬੰਦੀ ਦੀ ਅਪਰੋਚ ਹੁੰਦੀ, ਜਥੇਬੰਦੀ ਦਾ ਪ੍ਰਧਾਨ ਜਿਹੜਾ ਹੁੰਦਾ, ਉਹ ਜਿੰਨੇ ਵੀ ਉਹਨਾਂ ਦੇ ਬੰਦੇ ਹੁੰਦੇ, ਉਹਦਾ ਕੰਮ ਹੁੰਦਾ ਉਹਨਾਂ ਨੂੰ ਕੰਟਰੋਲ।
ਮਤਲਬ ਜੇ ਤੁਸੀਂ ਬਗੈਰ ਨੰਬਰ ਤੇ ਗੱਡੀ ਲੈ ਕੇ ਆਓਗੇ, ਤੁਹਾਨੂੰ ਵੜਨ ਦੇਣਗੇ ਵਿੱਚ?
ਕੌਣ?
ਆਹ ਰੈਲੀ ਵਾਲੇ।
ਭਾਜੀ, ਬਗੈਰ ਨੰਬਰ ਤੇ ਕੌਣ ਆ ਗਿਆ? ਮੈਂ ਪੰਜਾਬ ਤੋਂ
ਬੜੀਆਂ ਗੱਡੀਆਂ ਮੈਂ ਹੁਣੇ ਤੁਹਾਨੂੰ ਦਿਖਾ ਦਿੰਦਾ, ਮੋਟਰਸਾਈਕਲ ਬਗੈਰ ਨੰਬਰ ਤੇ ਚੱਲਣ ਡਏ ਆ।
ਤਾਂ ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਕਾਰਵਾਈ ਕਰ ਲੈ, ਆਪਾਂ ਤਾਂ ਰੋਕਣ ਨਹੀਂ ਡਏ, ਕਾਰਵਾਈ ਕਰੋ।
ਤੇ ਇਦਾਂ ਹੀ ਸ਼ਰਾਰਤੀ ਅਨਸਰ ਵਿੱਚ ਵੜ ਜਾਂਦੇ ਆ, ਫਿਰ ਉਹਨਾਂ ਦੇ ਲਈ ਕੀ ਕਰੋਗੇ ਤੁਸੀਂ?
ਉਹਨਾਂ ਦੇ ਭਾਜੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ, ਜਿਹੜਾ ਕੋਈ ਸਾਨੂੰ ਲੱਗੂਗਾ ਸਾਡਾ ਕੰਮ ਖਰਾਬ ਕਰ ਰਿਹਾ, ਉਹਨੂੰ ਅਸੀਂ ਫੜ ਕੇ।
ਇਹ ਤੁਹਾਡਾ ਕੰਮ ਕਿੱਦਾਂ ਖਰਾਬ ਹੋਇਆ ਉੱਥੇ?
ਸਾਡਾ ਕੰਮ ਇਦਾਂ ਖਰਾਬ ਹੋਇਆ, ਪ੍ਰਧਾਨ ਸਾਹਿਬ ਸਾਡੇ ਹੁਣ ਉੱਥੇ ਕਿੰਨੀ ਦੇਰ ਤੋਂ ਆ ਪੁਲਿਸ ਪ੍ਰਸ਼ਾਸਨ ਦੇ ਕੋਲ ਆ, ਤੇ ਇੱਥੇ ਵੀ ਕਮਾਂਡ ਕਿਹਦੀ ਰਹਿ ਜਾਂਦੀ ਆ?
ਤੇ ਫਿਰ ਜੇ ਕਮਾਂਡ ਨਹੀਂ ਕੀਤਾ, ਤੁਸੀਂ ਰੈਲੀ ਇੱਥੋਂ ਕਿੱਦਾਂ ਲੈ ਕੇ ਜਾਓਗੇ?
ਨਹੀਂ, ਫਿਰ ਸਾਡੇ ਪ੍ਰਧਾਨ ਸਾਹਿਬ ਨੂੰ ਛੱਡ ਦੇਣ ਨਾ ਸਾਡੇ।
ਪ੍ਰਧਾਨ ਸਾਹਿਬ ਨੂੰ ਫੜਿਆ ਕਿਉਂ ਗਿਆ ਫਿਰ?
ਹੈਂ?
ਕਿਉਂ ਫੜਿਆ ਗਿਆ?
ਇਹ ਤਾਂ ਹੁਣ ਪੁਲਿਸ ਪ੍ਰਸ਼ਾਸਨ ਦੱਸ ਸਕਦਾ ਕਿਉਂ ਫੜਿਆ ਗਿਆ।
ਜਿਹੜਾ ਉੱਥੇ ਗੁਰਦੁਆਰੇ ਦੇ ਵਿੱਚ ਪ੍ਰੋਗਰਾਮ ਚੱਲਣ ਡਏ ਸੀ, ਤੁਹਾਨੂੰ ਨੌਜਵਾਨਾਂ ਨੇ ਕਿਹਾ ਕਿ ਭਾਈ ਇੱਥੇ ਪਟਾਕੇ ਨਾ ਪਾਓ, ਇੱਥੇ ਸਪੀਕਰ ਆਸਤੇ ਕਰ ਲਓ, ਕਿਉਂ ਨਹੀਂ ਕੀਤੇ ਗਏ?
ਭਾਜੀ, ਉਹ ਇੱਕ ਛੋਟੀ ਜਿਹੀ ਗੱਲ ਨੂੰ ਬੇਵਜ੍ਹਾ ਤੂਲ ਦੇ ਕੇ ਵਧਾਇਆ ਗਿਆ।
ਸ਼ਰਾਬ ਪੀ ਕੇ ਰੈਲੀ 'ਚ ਸ਼ਾਮਲ ਹੋਣਾ ਛੋਟੀ ਗੱਲ ਆ?
ਕਿਸੇ ਨੇ ਨਹੀਂ ਸ਼ਰਾਬ ਪੀਤੀ।
ਜਿਨ੍ਹਾਂ ਦੇ ਉੱਥੇ ਹੱਥੋਂ ਪਾਈ ਹੋਈ ਆ, ਉਹਨਾਂ ਨੇ ਸ਼ਰਾਬਾਂ ਪੀਤੀਆਂ ਸੀਗੀਆਂ।
ਤੁਸੀਂ ਦੱਸੋ ਕਿਹਨੇ, ਤੁਸੀਂ ਦੇਖਿਆ ਕਿਸੇ ਨੂੰ?
ਜੇ ਤੁਸੀਂ ਕਹਿਣ ਡੇ ਜੇ ਤੁਹਾਡੇ ਕੋਲੇ ਵੀਡੀਓ, ਜੇ ਇਧਰੋਂ ਵੀ ਵੀਡੀਓ ਨਿਕਲ ਜਾਏ?
ਮੈਂ ਕਿਹਾ ਤੁਸੀਂ ਦਿਖਾਓ, ਤੁਸੀਂ ਦਿਖਾਓ।
ਉਹ ਵੀ ਦਿਖਾ ਦਾਂਗੇ।
ਦਿਖਾਓ ਤੁਸੀਂ, ਮੈਂ ਖੜਾ।
ਜੇ ਦਿਖਾਤਾ ਫੇਰ?
ਫੇਰ ਕੀ, ਫੇਰ ਕੀ ਹੋਣਾ?
ਫਿਰ ਪੁਲਿਸ ਪ੍ਰਸ਼ਾਸਨ ਕਿੱਦਾਂ ਕਰੇਗਾ ਫਿਰ ਤੁਹਾਡੇ ਨਾਲ?
ਭਾਜੀ, ਮੇਰੀ ਗੱਲ ਸੁਣੋ, ਤੁਸੀਂ ਇਹ ਦੱਸੋ ਵੀ ਕੋਈ ਬੋਤਲ ਮੂੰਹ ਨੂੰ ਲਾ ਕੇ ਰਾਹ ਦੇ ਵਿੱਚ ਚੱਲ ਰਿਹਾ ਸੀ?
ਕੋਈ ਸ਼ਰਾਬ ਦੀ ਬੋਤਲ ਮੂੰਹ ਨੂੰ ਲਾ ਕੇ ਰਾਹ 'ਚ ਚੱਲ ਰਿਹਾ ਸੀ ਜਾਂ
ਭਾਜੀ, ਮੂੰਹ ਨੂੰ ਲਾ ਕੇ ਨਹੀਂ ਡੋਪ ਟੈਸਟ ਹੁੰਦਾ, ਜਿਹੜੇ ਫੜੇ ਗਏ ਆ ਉਹਨਾਂ ਦਾ ਡੋਪ ਟੈਸਟ ਹੋ ਜਾਏ ਫੇਰ?
ਉਹ ਭਾਜੀ ਫੇਰ ਹੋ ਜਾਏ, ਜੋ ਰਿਜ਼ਲਟ ਆਊਗਾ ਉਹਦੇ ਹਿਸਾਬ ਨਾਲ ਕਾਰਵਾਈ ਹੋ ਜਾਊਗੀ।
ये वो आदमी आपके हैं या किसी दूसरी संस्था के हैं?
ਉਹ ਬੰਦੇ ਰੈਲੀ ਦੇ ਸੀਗੇ ਜਾਂ ਕਿਹੜੇ ਸੀਗੇ ਜਿਨ੍ਹਾਂ ਨੇ ਝੰਡੇ ਫੜੇ ਸੀਗੇ ਪੀਲੇ ਰੰਗ ਦੇ ਹੱਥ 'ਚ, ਇਹ ਦੱਸੋ।
ਕਿਹੜੇ ਬੰਦੇ?
ਜਿਹੜੇ ਉੱਥੇ ਪੰਗਾ ਲੈਣ ਦੇ ਵੇਲੇ ਖੜੇ ਸੀਗੇ।
ਭਾਜੀ, ਕੋਈ ਪੰਗਾ ਲੈਣ ਨੂੰ ਨਹੀਂ ਖੜਾ ਸੀ, ਰੈਲੀ ਦੇ ਵਿੱਚ ਸ਼ਾਮਲ ਹੋਣ ਲਈ ਆ ਰਹੇ ਸੀ। ਉਹ ਇੱਕ ਛੋਟਾ ਜਿਹਾ ਇਨਸੀਡੈਂਟ ਹੋਇਆ, ਠੀਕ ਆ?
ਭਾਜੀ, ਤੁਸੀਂ ਕਿਸੇ ਹੱਥੋਂ ਪਾਈ ਲੜਾਈ ਨੂੰ ਛੋਟਾ ਜਿਹਾ ਇਨਸੀਡੈਂਟ ਮੰਨ, ਇੱਥੇ ਲਾਅ ਐਂਡ ਆਰਡਰ ਖਰਾਬ ਹੋ ਸਕਦਾ ਹੈ, ਤੁਹਾਨੂੰ ਪਤਾ।
ਅਨਫੋਰਚੂਨੇਟ। ਭਾਈ ਸਾਹਿਬ ਜੀ, ਅਸੀਂ ਵੀ ਮੇਰੀ ਗੱਲ ਸੁਣੋ, ਲਾਅ ਐਂਡ ਆਰਡਰ ਉਦੋਂ ਨਹੀਂ ਖਰਾਬ ਹੁੰਦਾ ਜਦੋਂ ਆਰਐਸਐਸ ਇੱਥੋਂ ਕੱਢਦੀ, ਉਦੋਂ ਨਹੀਂ ਖਰਾਬ ਹੁੰਦਾ ਜਦੋਂ ਬਜਰੰਗ ਦਲ ਹੱਥ 'ਚ ਕਿਰਪਾਨਾਂ ਲੈ ਕੇ ਕੱਢਦੀ। ਅੱਜ ਹੀ ਲਾਅ ਐਂਡ ਆਰਡਰ ਖਰਾਬ ਹੋਣਾ ਸੀ।
ਤੇ ਅੱਜ अशोक जी, आप यहाँ पे खड़े हो, क्या कहना चाहोगे इस सारे इंसिडेंट के बारे में?
देखो, मैंने इनको कहा, इन लोगों को, मैं अभी आया थोड़ी देर पहले, आधा घंटा पहले मैं आया, मैंने कहा जो भी आपका कोई मसला है वहाँ पुलिस अफसर हमारे हैं मौके पर, वो देख रहे हैं और जो भी कोई उसमें इन्वॉल्व होगा उसको वेरीफाई किया जाएगा और अकॉर्डिंगली आपको हम मसले को सॉर्ट आउट करेंगे। मैंने इन सबको ये बताया कि हम लोग आपके साथ हैं कि पीसफुली आप रैली कंडक्ट करें। अकॉर्डिंगली मैंने इन सब लोगों को बताया जो इनके लीडर थे कि मौके पर वहाँ हमारे
अभी जैसे यहाँ पे नौजवान धमकी दे रहे हैं कि भाई इतने मिनट में अगर नहीं आया तो हम ये कर देंगे, वो कर देंगे, लॉ एंड ऑर्डर की प्रॉब्लम आएगी तो आप क्या करोगे?
देखो, मैंने इनको यही कहा कि आप पीसफुली डिस्पर्स हो जाओ, आपका जो इशू है उसको सॉर्ट आउट कर रहे हैं अफसर वहाँ मौके पर हैं, तो जैसे ही वेरिफिकेशन के बाद पता चलेगा क्या इशू है तो अकॉर्डिंगली हम कार्रवाई करेंगे।
ਠੀਕ ਹੈ ਸਰ, ਠੀਕ ਹੈ, ਠੀਕ ਹੈ, thank you, thank you. ਔਰ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਜਿਹੜਾ ਮਾਹੌਲ ਜਿਹੜਾ ਹੈ ਉਹ ਗਰਮਾ ਰਿਹਾ ਹੈ ਇੱਥੇ, ਕਿਉਂਕਿ ਕੁਝ ਸ਼ਰਾਰਤੀ ਅਨਸਰ ਜਿਹੜੇ ਇਸ ਰੈਲੀ ਦੇ ਵਿੱਚ ਵੜ ਚੁੱਕੇ ਸੀ। ਹੁਣ ਪੁਲਿਸ ਜਿਹੜੀ ਹੈ ਉਹ ਆਪਣੀ ਕਾਰਵਾਈ ਕਰ ਰਹੀ ਹੈ। ਇਹਨਾਂ ਦੇ ਪ੍ਰਧਾਨ ਜਿਹੜਾ ਬੋਪਾਰਾਏ, ਉਹਨੂੰ ਫੜ ਕੇ ਪੁਲਿਸ ਨੇ ਆਪਣੇ ਕੋਲੇ ਰੱਖ ਲਿਆ ਹੈ। ਹੁਣ ਦੇਖਦੇ ਆ ਕਿ ਅਗਲਾ ਜਿਹੜਾ ਹੈ ਉਹ ਕੀ ਮਸਲਾ ਬਣਦਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਇੱਥੋਂ, ਅਸੀਂ ਇਸ ਵੇਲੇ ਭਗਵਤੀ ਨਗਰ ਪੁਲ ਦੇ ਲਾਗੇ ਖੜੇ ਆ, ਤੋ ਦਿਖਾਉਂਦੇ ਹਾਂ ਤੁਹਾਨੂੰ ਸਾਰੀਆਂ ਤਸਵੀਰਾਂ। ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਇੱਥੇ ਹੰਗਾਮਾ ਹੋਣ ਲੱਗ ਪਿਆ ਵਾ ਬਹੁਤ ਹੀ। ਹੁਣ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਕਿੱਦਾਂ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਜਿਹੜਾ ਹਰਕਤ ਦੇ ਵਿੱਚ ਆ ਚੁੱਕਿਆ ਹੈ। ਹੁਣ ਦੇਖਦੇ ਹਾਂ ਕਿ ਕੀ ਹੁੰਦਾ ਵਾ।
पूरी ਗੱਡੀ ਵੀ ਤੋੜਤੀ, ਪੂਰੀ ਗਾੜੀ ਤੋੜੀ है। ये बात करने गए थे, चार पांच लोग बात करने गए, लेकिन उन्होंने वहां पर हमला किया है।
आप ये देखिए, ये लोग जो थे ये वेस्टेड इंटरेस्ट से गए थे। अगर हमें पता होता इन्होंने ऐसे करना है तो हम तैयारी के साथ जाते। हम तो बात करने गए थे, लेकिन वहां पर जानबूझ के पगड़ी खोली गई, मेरी पर हमला किया गया। देखिए, चार बंदे पर आप जो है 100 बंदे हमला कर दोगे तो कौन है? अभी यहाँ पर अगर हम चाहते, अगर मैं लड़ाई चाहता तो मैं वहां पर ये हजारों लड़के, और इनमें से आप कैमरा घुमा लीजिए, एक भी बंदा अगर आपको शराब वाला मिलता है तो बताइएगा।
उसको गोली मार दो।
हमारे लड़के जो है नशेड़ी नहीं है, हम चिट्टा नहीं बेचते। ये सारे जो थे चिट्टा स्मगलर थे जिन्होंने हम पे हमला किया है।
ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਇਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਨੇ ਹਮਲਾ ਕੀਤਾ ਉਹ ਚਿੱਟਾ ਸਮਗਲਰ ਸੀ। ਹੈਰਾਨਗੀ ਦੀ ਗੱਲ ਇਹ ਹੈ ਕਿ ਇਹਨਾਂ ਦੀ ਜਿਹੜੀਆਂ ਹਰਕਤਾਂ ਦੇਖਣ ਨੂੰ ਮਿਲਦੀਆਂ ਨੇ ਉਹ ਕੁਝ ਬਿਲਕੁਲ ਹੀ ਅਲੱਗ ਨੇ ਔਰ ਇਹ ਫਿਰ ਤੋਂ ਹੰਗਾਮਾ ਕਰ ਰਹੇ ਨੇ ਇੱਥੇ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਬੜੇ ਹੀ ਸਹਿਜੇ ਸਹਿਜੇ ਇਹਨਾਂ ਨੂੰ ਸਾਂਭਣ ਦੀ ਕੋਸ਼ਿਸ਼ ਕਰਨ ਡਿਆ ਹੈ, ਲੇਕਿਨ ਇਹ ਜਿਹੜੇ ਔਰ ਤੁਸੀਂ ਦੇਖ ਰਹੇ ਹੋ ਕਿ ਬਿਨਾ ਨੰਬਰ ਪਲੇਟ ਦੇ ਜਿਹੜਾ ਹੈ ਨੇ ਮੋਟਰਸਾਈਕਲ ਚਲਾ ਰਹੇ ਨੇ ਔਰ ਕਹਿ ਰਹੇ ਨੇ ਕਿ ਅਸੀਂ ਨੰਬਰ ਪਲੇਟਾਂ ਲਗਾਈਆਂ ਨੇ, ਲੇਕਿਨ ਨੰਬਰ ਪਲੇਟ ਕੋਈ ਵੀ ਨਹੀਂ ਲੱਗੀ ਹੋਈ। ਤੁਹਾਨੂੰ ਦਿਖਾ ਰਹੇ ਹਾਂ, ਸਾਰੇ ਬਿਨਾਂ ਨੰਬਰ ਪਲੇਟਾਂ ਦੇ ਇਹ ਸਾਰੇ ਮੋਟਰਸਾਈਕਲ ਜਿਹੜੇ ਨੇ ਚੱਲ ਰਹੇ ਨੇ। ਇਹਨਾਂ ਹੀ ਮੋਟਰਸਾਈਕਲਾਂ ਨੂੰ ਲੈ ਕੇ ਜਿਹੜੇ ਅੱਜ ਬੋਪਾਰਾਏ ਕਹਿ ਰਹੇ ਆ ਕਿ ਇੱਥੇ ਕੋਈ ਹੰਗਾਮਾ ਨਹੀਂ ਕਰ ਰਿਹਾ, ਪਰ ਬਿਨਾਂ ਨੰਬਰ ਪਲੇਟਾਂ ਦੇ ਮੋਟਰਸਾਈਕਲ ਜਿਹੜੇ ਨੇ ਇਸ ਰੈਲੀ ਦੇ ਵਿੱਚ ਚੱਲ ਰਹੇ ਨੇ। ਹੋ ਸਕਦਾ ਹੈ ਕੋਈ ਸ਼ਰਾਰਤੀ ਅਨਸਰ ਇਹਦੇ ਵਿੱਚ ਵੜ ਕੇ ਤੇ ਕੋਈ ਪਟਾਕੇ ਮਾਰ ਜਾਏ ਜਾਂ ਕੁਝ ਕਰ ਜਾਏ। ਤਾਂ ਤੁਸੀਂ ਦੇਖ ਰਹੇ ਹੋ ਇਹ ਸਾਰਾ ਨਜ਼ਾਰਾ। ਇਸ ਵੇਲੇ ਅਸੀਂ ਭਗਵਤੀ ਨਗਰ ਦੇ ਪੁਲ ਦੇ ਕੋਲ ਖੜੇ ਹਾਂ ਔਰ ਮਾਹੌਲ ਇਸ ਵੇਲੇ ਇਸ ਤਰ੍ਹਾਂ ਦਾ ਹੈ ਕਿ ਜਿਸ ਤਰ੍ਹਾਂ ਇਹ ਕਹਿ ਰਹੇ ਸੀ ਕਿ ਅਸੀਂ ਪਟਾਕੇ ਨਹੀਂ ਮਾਰਦੇ, ਲੇਕਿਨ ਫਿਰ ਪਟਾਕੇ ਮਾਰੇ ਜਾ ਰਹੇ ਆ। ਇਹ ਉਹ ਨੌਜਵਾਨ ਨੇ ਜਿਹੜੇ ਇਸ ਵੇਲੇ ਪਟਾਕੇ ਮਾਰ ਰਹੇ ਆ ਔਰ ਤੁਸੀਂ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇਹ ਪਟਾਕੇ ਮਾਰਨ ਡਿਆ, ਜਿਹੜਾ ਕਿ ਇਹ ਬੜਾ ਦਾਅਵਾ ਕੀਤਾ ਜਾ ਰਿਹਾ ਸੀ ਕਿ ਸਾਡੇ ਨਾਲ ਕੋਈ ਵੀ ਸ਼ਰਾਰਤੀ ਬੰਦਾ ਨਹੀਂ ਹੈ, ਪਰ ਇਹ ਸ਼ਰਾਰਤੀ ਬੰਦੇ ਨਹੀਂ ਤਾਂ ਕੌਣ ਹਨ, ਇਹ ਦੇਖਣ ਵਾਲੀ ਗੱਲ ਹੋਵੇਗੀ। ਤੁਸੀਂ ਦੇਖ ਰਹੇ ਹੋ AAPSI SAANJH TV ਤੇ ਸਿੱਧੀਆਂ ਤਸਵੀਰਾਂ। ਇਸ ਵੇਲੇ ਮੋਟਰਸਾਈਕਲ ਸਵਾਰ ਜਿੰਨੇ ਵੀ ਹੈਗੇ ਆ ਔਰ ਇਹਨਾਂ ਨੂੰ ਹੁਣ ਇੱਥੇ ਕਿਹਾ ਜਾ ਰਿਹਾ ਕਿ ਪਟਾਕੇ ਨਾ ਮਾਰੋ, ਲੇਕਿਨ ਅਫਸੋਸ ਵਾਲੀ ਗੱਲ ਇਹ ਹੈ ਕਿ ਉਧਰ ਇਹਨਾਂ ਦਾ ਲੀਡਰ ਕਹਿ ਰਿਹਾ ਹੈ ਕਿ ਸਾਡੇ ਕੋਈ ਵੀ ਸ਼ਰਾਰਤੀ ਅਨਸਰ ਨਹੀਂ ਹੈ, ਕੋਈ ਵੀ ਸ਼ਰਾਰਤੀ ਅਨਸਰ ਨਹੀਂ ਹੈ, ਮਗਰ ਇਹ ਲੀਡਰ ਇਹਨਾਂ ਨੂੰ ਮਨਾ ਕਰ ਰਹੇ, ਲੇਕਿਨ ਕੋਈ ਇਹਨਾਂ ਦੀ ਨਹੀਂ ਸੁਣ ਰਿਹਾ। ਤੁਸੀਂ ਦੇਖ ਰਹੇ ਹੋ ਕਿ ਜਾਟ ਸਭਾ ਦੇ ਨੌਜਵਾਨ ਸਾਰੇ ਦੇ ਸਾਰੇ ਇਸ ਵੇਲੇ ਇੱਥੇ ਖੜੇ ਨੇ ਔਰ ਮੋਟਰਸਾਈਕਲਾਂ ਤੇ ਚੱਲ ਰਹੇ ਨੇ ਔਰ ਪਟਾਕੇ ਵੀ ਮਾਰ ਰਹੇ ਨੇ। ਜਿਸ ਤਰੀਕੇ ਦੇ ਨਾਲ ਇਹਨਾਂ ਦੇ ਲੀਡਰ ਜਿਹੜੇ ਨੇ ਉਹ ਤੁਹਾਡੇ ਸਾਹਮਣੇ ਦਿਖਾ ਦਈਏ ਕਿ ਉਹ ਸਾਹਮਣੇ ਇੱਧਰ ਬਿਆਨ ਦੇ ਰਹੇ ਨੇ ਕਿ ਕੋਈ ਪਟਾਕੇ ਨਹੀਂ ਮਾਰ ਰਿਹਾ, ਲੇਕਿਨ ਇਹਨਾਂ ਨੂੰ ਦੱਸ ਦਈਏ ਕਿ ਦੂਜੇ ਬੰਨੇ ਇਹਨਾਂ ਦੇ ਹੀ ਨਾਲ ਆਏ ਹੋਏ ਸ਼ਰਾਰਤੀ ਬੰਦੇ ਜਿਹੜੇ ਨੇ ਉਹ ਪਟਾਕੇ ਵੀ ਮਾਰ ਰਹੇ ਨੇ। ਤੋ ਇਹ ਇੱਧਰ ਬਿਆਨ ਦਿੱਤੇ ਜਾ ਰਹੇ ਨੇ, ਲੇਕਿਨ ਉਧਰ ਕੁਝ ਸ਼ਰਾਰਤੀ ਬੰਦੇ ਜਿਹੜੇ ਨੇ ਇਹਨਾਂ ਦੇ ਬਿਆਨਾਂ ਦੇ ਉਲਟ ਚੱਲ ਰਹੇ ਨੇ।
ਕਮਾਲ ਹੋ ਗਈ ਆ।
कम से कम ਭੜਕਾਊ ਨਾ ਜਾਓ।
ਕੋਈ ਭੜਕਾ ਨਹੀਂ ਰਿਹਾ ਮੇਰੇ ਵੀਰ। ਤੁਸੀਂ ਦੱਸੋ ਮੈਨੂੰ, ਤੁਸੀਂ ਦੱਸੋ।
ਤੁਸੀਂ ਮੀਡੀਆ ਨੇ ਨਾ ਹਰ ਥਾਂ ਭੜਕਾਊ ਬਿਆਨ।
ਤੁਸੀਂ ਇਦਾਂ ਦੇ ਕੰਮ, ਤੁਸੀਂ ਦੇਖ ਰਹੇ ਹੋ ਲਾਈਵ, ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਸ ਵੇਲੇ ਕੀ ਮਾਹੌਲ ਬਣ ਚੁੱਕਿਆ ਹੈ। ਔਰ ਮੈਂ ਬੱਬਰ ਰਾਏ ਸਾਹਿਬ ਨੂੰ ਪੁੱਛਣਾ ਚਾਹੁੰਦਾ, ਬੱਬਰ ਰਾਏ ਜੀ, ਬੱਬਰ ਰਾਏ ਜੀ, ਤੁਸੀਂ ਮਸਾਂ ਬਿਆਨ ਦਿੱਤਾ ਆ ਕਿ ਕੋਈ ਸ਼ਰਾਰਤੀ ਅਨਸਰ ਨਹੀਂ ਹੈ, ਉਹ ਸਾਹਮਣੇ ਕੀ ਚੱਲ ਰਿਹਾ? ਬੋਲੋ, ਬੋਲੋ, ਆ
क्या ਅਨਸਰ ਨਹੀਂ, ਸ਼ਰਾਰਤੀ ਹੈ।
ਬਗੈਰ ਬਿਨਾਂ ਨੰਬਰ ਪਲੇਟਾਂ ਦੇ ਮੋਟਰਸਾਈਕਲ, ਔਰ ਤੁਸੀਂ ਦੇਖ ਰਹੇ ਹੋ ਇਸ ਵੇਲੇ ਕਿਸ ਤਰੀਕੇ ਦੇ ਨਾਲ ਇਹ ਚੱਲ ਰਹੇ ਨੇ ਸਾਰੇ ਨੌਜਵਾਨ, ਔਰ ਇਹ ਕਹਿੰਦੇ ਆ ਕਿ ਅਸੀਂ ਪਟਾਕੇ ਨਹੀਂ ਮਾਰਦੇ। ਔਰ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਇਹ ਹੱਥ ਦੇ ਵਿੱਚ ਸਭ ਕੁਝ ਫੜ ਕੇ ਚੱਲ ਰਹੇ ਨੇ, ਔਰ ਬੜੀ ਹੀ ਗਲਤ ਤਰੀਕੇ ਦੇ ਨਾਲ। ਇਹ ਰੈਲੀ ਨਹੀਂ, ਇਹ ਤਾਂ ਇੱਕ ਹੰਗਾਮਾ ਰੈਲੀ ਗਿਣੀ ਜਾ ਸਕਦੀ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੋਂ ਨਿਕਲ ਰਹੇ ਨੇ, ਬੜੇ ਹੀ ਆਪਣੇ ਆਪ ਨੂੰ ਜੋਸ਼ੋ ਖਰੋਸ਼ ਚ ਕਹਿ ਰਹੇ ਨੇ, ਲੇਕਿਨ ਕਿਸੇ ਵੀ ਮੋਟਰਸਾਈਕਲ ਦੇ ਪਿੱਛੇ ਜਿੰਨੀ ਨੰਬਰ ਪਲੇਟ ਜਿਹੜੀ ਆ ਉਹ ਹਰ ਇੱਕ ਮੋਟਰਸਾਈਕਲ ਦੀ ਨੰਬਰ ਪਲੇਟ ਜਿਹੜੀ ਆ ਉਹ ਡੱਕ ਦਿੱਤੀ ਗਈ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਚੱਲ ਰਹੇ ਨੇ, ਔਰ ਇਹਨਾਂ ਨੂੰ ਜਦ ਪੁੱਛਿਆ ਜਾ ਰਿਹਾ ਹੈ ਤਾਂ ਇਹਨਾਂ ਦੇ ਕੋਲ ਕੋਈ ਜਵਾਬ ਨਹੀਂ ਹੈ, ਕਿਉਂਕਿ ਇਹ ਜਿਹੜੀ ਰੈਲੀ ਹੈ ਇੱਥੋਂ ਰਵਾਨਾ ਕਰ ਦਿੱਤੀ ਗਈ ਹੈ, ਰਜਿੰਦਰ ਪਾਰਕ ਵਾਲੀ ਆਪਣਾ ਭਗਵਤੀ ਪੁਲ ਤੋਂ ਪਾਰ ਕਰਵਾ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਹੋ AAPSI SAANJH ਤੇ ਤਸਵੀਰਾਂ। ਇਸ ਵੇਲੇ ਅਸੀਂ ਖੜੇ ਹਾਂ ਭਗਵਤੀ ਨਗਰ ਦੇ ਵਿੱਚ। ਦੇਖਦੇ ਰਹੋ AAPSI SAANJH TV, ਇਸੇ ਤਰ੍ਹਾਂ ਦੀ ਹੋਰ ਵੀ ਖਬਰਾਂ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।